ਤਿੰਨ ਪਾਤਸ਼ਾਹੀਆਂ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤਖਤੂਪੁਰਾ ਸਾਹਿਬ Moga ਵਿਖੇ ਅੱਜ ਆਪਾਂ ਪਹੁੰਚੇ ਹਾਂ। ਇਹ ਜੋ ਤੁਸੀਂ ਖੂਹ ਦੇਖ ਰਹੇ ਆ, ਬਾਬਾ ਬਘੇਲ ਸਿੰਘ ਨੇ ਜਦੋਂ ਦਿੱਲੀ ਫਤਿਹ ਕੀਤੀ ਸੀ, ਰਸਤੇ ਵਿੱਚ ਆਉਂਦਿਆਂ ਨੇ ਲਗਵਾਇਆ ਸੀ। ਪਾਤਸ਼ਾਹੀ ਪਹਿਲੀ ਗੁਰੂ ਨਾਨਕ ਦੇਵ ਜੀ, ਪਾਤਸ਼ਾਹੀ ਛੇਵੀਂ ਗੁਰੂ ਹਰਗੋਬਿੰਦ ਸਾਹਿਬ ਜੀ, ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਪਾਵਨ ਪਵਿੱਤਰ ਨਗਰੀ ਵਿੱਚ ਆਏ ਨੇ। ਇਸ ਧਰਤੀ ਨੂੰ ਇਹਨਾਂ ਨੇ ਭਾਗ ਲਾਏ ਨੇ। ਜਦੋਂ ਆਪਾਂ ਗੁਰਦੁਆਰਾ ਸਾਹਿਬ ਵਿੱਚ ਐਂਟਰ ਹੁੰਨੇ ਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਬਣੇ ਸਰੋਵਰ ਦੇ ਚੁਫੇਰੇ ਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਾਂਗੇ ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਨਾਲ ਹੀ ਆਪਾਂ ਇਸ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਛੱਡੀ ਆ, ਮਾਛੀਵਾੜਾ ਸਾਹਿਬ ਤੋਂ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਰਾਏਕੋਟ ਟਾਹਲੀਆਣਾ ਸਾਹਿਬ ਤੋਂ ਹੁੰਦੇ ਹੋਏ ਤਖਤੂਪੁਰਾ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ। ਇਹ ਉਹ ਪਾਵਨ ਪਵਿੱਤਰ ਧਰਤੀ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਰਾਤ ਗੁਜ਼ਾਰੀ ਹੈ। ਸਵੇਰੇ ਉੱਠ ਘੋੜੇ ਨੂੰ ਇਸ਼ਨਾਨ ਕਰਵਾਇਆ ਤੇ ਆਪ ਇਸ਼ਨਾਨ ਕੀਤਾ। ਇਸ ਜਗ੍ਹਾ ਤੋਂ ਹੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਦੀਨਾ ਕਾਂਗੜ ਵੱਲ ਗਏ ਨੇ, ਜਿੱਥੇ ਜਾ ਕੇ ਜ਼ਫਰਨਾਮਾ ਲਿਖਿਆ ਔਰੰਗਜ਼ੇਬ ਨੂੰ। ਇਹ ਉਹ ਪਾਵਨ ਪਵਿੱਤਰ ਧਰਤੀ ਹੈ ਜਿਸ ਧਰਤੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਤਖਤੂਪੁਰਾ ਸਾਹਿਬ ਪਾਤਸ਼ਾਹੀ ਦਸਵੀਂ। ਇਹ ਜਗ੍ਹਾ ਪੁਰਾਤਨ ਸਮੇਂ ਤੋਂ ਹੀ ਜੰਗਲ ਬੇਲਾ ਹੋਇਆ ਕਰਦਾ ਸੀ, ਤਲਾਬ ਹੋਇਆ ਕਰਦਾ ਸੀ ਇਸ ਜਗ੍ਹਾ ਤੇ। ਜਦੋਂ ਉਦਾਸੀਆਂ ਸਮੇਂ ਗੁਰੂ ਨਾਨਕ ਪਾਤਸ਼ਾਹ ਇਸ ਜਗ੍ਹਾ ਤੇ ਆਏ ਨੇ ਤਾਂ ਇੱਥੇ ਜੋਗੀ ਜਪ ਤਪ ਕਰਿਆ ਕਰਦੇ ਸਨ। ਜੋਗੀਆਂ ਦਾ ਇੱਥੇ ਡੇਰਾ ਹੋਇਆ ਕਰਦਾ ਸੀ। ਇਤਿਹਾਸਕਾਰ ਲਿਖਦੇ ਹਨ ਕਿ ਨਸ਼ੇ ਵਿੱਚ ਮਸਤ ਹੋ ਕੇ ਰੱਬ ਦੀ ਭਗਤੀ ਕਰਦੇ ਸਨ। ਉਹ ਨਸ਼ੇ ਦੀ ਮਸਤੀ ਨੂੰ ਹੀ ਰੱਬ ਦੀ ਭਗਤੀ ਮੰਨਦੇ ਸਨ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ ਆਣ ਕੇ ਉਹਨਾਂ ਨੂੰ ਸੱਚ ਗਿਆਨ ਦਾ ਉਪਦੇਸ਼ ਦਿੱਤਾ, ਸਤਨਾਮ ਦਾ ਸਿਮਰਨ ਕਰਨ ਦਾ ਉਪਦੇਸ਼ ਦਿੱਤਾ। ਜੋਗੀ ਭਰਥਰੀ ਤੇ ਜੋਗੀ ਗੋਪੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਰੀਦ ਹੋ ਗਏ। ਇੱਥੇ ਹੀ ਇੱਕ ਗੁਰੂ ਦਾ ਸਿੱਖ ਜੱਕੋ ਹੋਇਆ, ਜਿਸ ਨੇ ਭਰਥਰੀ ਨੂੰ ਚੁੱਭਵੇਂ ਬੋਲ ਬੋਲ ਦਿੱਤੇ। ਭਰਥਰੀ ਨੇ ਗੁੱਸੇ ਵਿੱਚ ਆ ਕੇ ਭਾਈ ਜੱਕੋ ਨੂੰ ਸਰਾਪ ਦੇ ਦਿੱਤਾ, ਜਿਸ ਨਾਲ ਉਸਦੇ ਮੂੰਹ ਤੇ ਦਾਗ ਪੈ ਗਏ। ਤੇ ਭਾਈ ਜੱਕੋ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ ਕਿ ਸਾਧੂਆਂ ਦੀ ਸੰਗਤ ਕੀਤਿਆਂ ਦਾ ਕੀ ਫਾਇਦਾ, ਤੁਹਾਡੇ ਚਰਨਾਂ ਲੱਗਿਆਂ ਦਾ ਕੀ ਫਾਇਦਾ, ਜੇ ਮੇਰੇ ਮੂੰਹ ਤੇ ਦਾਗ ਹੀ ਪੈ ਗਏ। ਤਾਂ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤੇ, ਜੋ ਕੋਲੇ ਸਰੋਵਰ ਹੈ, ਜੋ ਕੋਲੇ ਤਲਾਬ ਹੈ, ਇਸ ਦੇ ਵਿੱਚ ਤੂੰ ਇਸ਼ਨਾਨ ਕਰ ਲੈ, ਤੇਰੇ ਸਾਰੇ ਦਾਗ ਮਿਟ ਜਾਣਗੇ। ਉਹੀ ਹੋਇਆ, ਗੁਰੂ ਨਾਨਕ ਦੇਵ ਜੀ ਦੇ ਬਚਨਾਂ ਨਾਲ ਭਾਈ ਜੱਕੋ ਨੇ ਇੱਥੇ ਇਸ਼ਨਾਨ ਕੀਤਾ ਤੇ ਉਹਦੇ ਮੂੰਹ ਤੇ ਪਏ ਦਾਗ ਸਾਰੇ ਮਿਟ ਗਏ। ਇੱਥੋਂ ਦੇ ਜੋ ਸਰੋਵਰ ਦਾ ਨਾਮ ਨਾਨਕਸਰ ਨਾਮ ਨਾਲ ਵੀ ਜਾਣਿਆ ਜਾਂਦਾ ਹੈ।
ਇਹ ਗੁਰਦੁਆਰਾ ਪਾਤਸ਼ਾਹੀ ਛੇਵੀਂ ਤਖਤੂਪੁਰਾ ਸਾਹਿਬ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਲੰਮਾ ਸਮਾਂ ਭਾਈ ਡਰੋਲੀ ਰਹੇ ਨੇ। ਡਰੋਲੀ ਭਾਈ ਤੋਂ ਜਦੋਂ ਮਹਿਰਾਜ ਵੱਲ ਗਏ ਸਨ ਗੁਰੂ ਹਰਗੋਬਿੰਦ ਸਾਹਿਬ ਜੀ, ਤਾਂ ਰਸਤੇ ਵਿੱਚ ਇਸ ਜਗ੍ਹਾ ਤਖਤੂਪੁਰਾ ਸਾਹਿਬ ਰੁਕੇ ਸਨ। ਇਸ ਸਰੋਵਰ ਦੀ ਸੇਵਾ ਭਾਈ ਧੰਨਾ ਸਿੰਘ ਮਲਵਈ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਮੌਕੇ ਕਰਵਾਈ ਸੀ। ਇਸ ਤੋਂ ਬਾਅਦ ਇਸ ਸਰੋਵਰ ਦੀ ਸੇਵਾ ਸੰਨ ਉੱਨੀ ਸੌ ਇੱਕੀ ਸੰਤ ਸੁੰਦਰ ਸਿੰਘ ਭਿੰਡਰਾਂ ਵਾਲਿਆਂ ਨੇ ਕਰਵਾਈ ਸੀ। Moga ਬਰਨਾਲਾ ਰੋਡ ਤੇ ਸਥਿਤ ਇਸ ਗੁਰਦੁਆਰੇ ਸਾਹਿਬ ਦੇ ਦਰਸ਼ਨ ਜ਼ਰੂਰ ਕਰਨਾ ਜੀ। ਧੰਨਵਾਦ।